ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ AMRIT DANEWALIA। ਅੱਜ ਆਪਾਂ ਸ਼ੂਟ 'ਤੇ ਆਏ ਹੋਏ ਸੀ। ਅੱਜ ਆਪਾਂ ਘਰ ਦੇ ਕੰਮ ਨਿਬੇੜ ਕੇ ਸਾਰਾ ਸ਼ੂਟ 'ਤੇ ਸੀਗਾ।
ਹਾਂਜੀ, ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਸ਼ੂਟਿੰਗ ਹੋ ਰਹੀ ਹੈ, ਵਧੀਆ ਹੋ ਰਹੀ ਹੈ।
ਹਾਂਜੀ, ਇਹ ਅਸਲ ਗੇਲ ਮਾਨਸ ਵਾਲੇ ਇਹੀ ਨੇ ਜੀ।
ਚੰਗੀ ਲੱਗੀ? ਚੰਗੀ ਲੱਗੀ ਸ਼ੂਟਿੰਗ?
ਹੂੰ, ਵਧੀਆ।
ਗੇਲੀ ਸਰਦਾਰ।
ਗੇਲੀ ਸਰਦਾਰ।
ਗੇਲ ਮਾਨਸਾ ਵਾਲਾ ਪਹਿਲਾਂ, ਹੁਣ ਗੇਲੀ ਸਰਦਾਰ।
ਹਾਂ, ਗੇਲੀ ਸਰਦਾਰ।
ਪਿਰਥਾ ਪਿਰਥਾ।
ਕੀ ਦਾਸੀ 'ਚ ਬੈਠੇ ਹੋ ਜੀ? ਹਾਂਜੀ।
ਆ ਜਾ ਆ ਜਾ, ਤੈਨੂੰ ਡਿੱਕੀ ਜਾਂਦੀ ਆ।
ਹੈਂ?
ਸਹੀ ਗੱਲਾਂ ਨੇ।
ਇਹਦੇ ਨਾਲ ਤਾਂ ਮੈਂ ਬਾਲੇ ਹੱਸਦੀ ਸੀ, ਨਹੀਂ ਮੈਂ ਤੇਰਾ ਸੀਨ ਨਹੀਂ ਹੁੰਦਾ।
ਸੀਨ ਤਾਂ ਤੂੰ ਕਿਵੇਂ ਨਹੀਂ ਕਰਦੀ, ਡੰਡਕਾ ਲਿਆ ਹੋਇਆ ਤੂੰ। ਤੀ ਨਹੀਂ ਸੀਨ ਇਹ, ਨਾਲੇ ਤੂੰ ਨਾ ਕਰੀ ਸੀਨ।
ਬੜਾ ਰੋਬ ਵੀ ਬੜਾ ਬਾਈ।
ਦੁਬਾਰਾ ਇਹਦੇ ਨਾਲ ਮੇਰਾ ਟੱਕਰਾ ਹੋਊਗਾ, ਮਤਲਬ ਇੱਥੇ ਇਮੋਸ਼ਨਲ ਫੇਰ ਬਣਾਉਣਾ ਸੀ।
ਛੱਡ ਦੇ, ਮੈਂ ਕਹਣਾ
ਨਾ ਯਾਰ, ਕਈ ਸਟਾਰਟ ਕਰਾਂ।
ਤੁਹਾਡੇ ਕੋਲ ਚੱਲ।
ਆ ਵੀ ਛੱਡ ਕੇ ਵਗ ਜਾਗਾ।
ਨਾ ਨਾ, ਮਾੜਾ ਪਤਾ ਲੱਗ ਗਿਆ। ਦਿੱਤਾ ਕਿ ਟਾਈਮ ਦਾ ਦਿੱਤਾ ਕਿ ਟਾਈਮ ਦਾ।
ਨਾ ਇਧਰੋਂ ਫਿਰ ਤੂੰ ਮੜਾ ਜਿਹਾ ਆਉਂਦੇ ਜਾਂਦੇ ਆ ਉਹ ਹੈ
ਨਾ, ਲੋੜ ਹੀ ਨਹੀਂ, ਲੋੜ ਹੀ ਨਹੀਂ, ਬੇਕੁਲ ਤਾਂ ਲੋੜ ਹੀ ਨਹੀਂ।
ਕੀ ਬਸ ਇੱਥੇ ਹੀ ਤੂੰ ਤੇਰੀ ਮੰਮੀ ਕਹਿ ਦੂਗੀ ਆ ਜਾ ਆ ਜਾ, ਤੈਨੂੰ ਦੇਖੀ।
ਸਿੱਧਾ ਹੀ, ਹਾਂ। ਹਾਂ,
<laughs>
ਵਾਹ, ਇੱਥੇ ਰਹਿਣਾ।
ਇੱਕ ਜਗ੍ਹਾ ਅੱਗੇ ਵਧੀਆ ਸਤਿ ਸ੍ਰੀ ਅਕਾਲ ਬੁਲਾਉਣਾ ਫਿਰ ਮੈਨੂੰ।
ਹਾਂ।
ਰੈਡੀ, ਇੱਕ,
ਆ ਜਾ ਆ ਜਾ ਦੀਪ, ਤੈਨੂੰ ਡਿੱਕੀ ਜਾਂਦੀ ਸੀ।
ਚੱਲ।
ਹਾਂ, ਇਹਦਾ ਨਾਂ ਦੀਪ ਹੀ ਮੰਨ ਲਾ ਰੱਖਿਆ ਜੀ।
ਰੈਡੀ, ਏ ਐਕਸ਼ਨ।
ਅੱਛਾ ਜੀ।
ਆ ਜਾ ਆ ਜਾ ਦੀਪ।
ਸਤਿ ਸ਼੍ਰੀ ਅਕਾਲ ਮਾਮੀ।
ਤੇ ਬਹਿ ਜਾ ਕਰ ਟਿੱਕੇ, ਹੈ ਨੀ ਗਾ ਤੇਰੇ ਕੋਈ ਪਤਾ ਰਹਿਣ ਦਾ ਕਰ ਫਾਰਮੈਲਟੀਆਂ ਕਰਨਾ ਨੀ।
ਉਹ ਮੈਂ ਕਹਿੰਦਾ ਸੀਗਾ, ਨਾਨੀ ਹੋ ਗਈ ਘਰੇ, ਹੋਰ ਤਾਂ ਕੀ ਆ।
ਆਹੋ, ਉਹ ਤਾਂ ਗੋਹਾ ਸੁੱਟਣ ਗਈ ਹੋਈ ਹੈ।
ਮੈਂ ਮਤਲਬ ਉੱਧਰ ਵਗ ਗਿਆ, ਆਉਂਦਾ ਆਉਂਦਾ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ 10 ਮਿੰਟ ਉਰੇ ਖੜ ਜਾਣਾ ਹੈ, ਨਾਲੇ ਮੈਂ ਕਿਹਾ ਚੱਲ ਨਾਨੀ ਨੂੰ ਮਿਲ ਜੂਗਾ, ਨਾਲੇ ਮੈਂ ਕਿਹਾ ਚੱਲ
ਵਧੀਆ ਕੀਤਾ, ਵਧੀਆ ਕੀਤਾ।
ਕੰਧਾ ਟੱਪਦਾ ਹੋਇਆ ਜੀ, ਕੰਧਾ ਟੱਪਦਾ ਹੋਇਆ ਜੀ।
ਮਾਮੀ ਨੂੰ ਮਿਲ ਕੇ ਵਗ ਜੂਗਾ ਹੈ। ਤਾਂ ਨਾ ਪਤਾ ਨਾ ਨਾਨੀ ਘਰੇ ਸੀ, ਕੱਲੀ ਮਾਮੀ ਸੀ, ਫਿਰ ਉਹਦੇ ਨਾਲ ਮੈਂ ਕੀ ਗੱਲਾਂ ਮਾਰਦਾ।
ਤੇ ਮੈਂ ਯਾਰ,
ਮੈਂ ਤਾਂ ਆਪਦਾ ਚਾਹ ਪਾਣੀ ਵੀ ਨਹੀਂ ਪੀ ਕੇ ਆਇਆ, ਮੈਂ ਕਿਹਾ ਚੱਲ ਚੰਗਾ ਵੀ ਫਿਰ ਮੈਂ ਤਾਂ ਜਾਂਦਾ।
ਮਾਮੀ ਦਾ ਭੈਣ ਦੇ।
ਓਹੋ, ਤੂੰ ਦੁੱਧ ਦਾ ਪੱਤੀ ਪਵਾ ਲੈਣੀ ਸੀ ਮਾਮੀ ਨੂੰ ਤੇਰੀ ਨੂੰ ਕਹਿ ਕੇ ਯਾਰ, ਲੈ ਆਪਦਾ ਘਰ ਆ ਤੇਰਾ ਹੈ ਕਮਲਾ।
ਕੋਈ ਉਹ ਤਾਂ ਮਾਮਾ ਤੇਰੀ ਗੱਲ ਠੀਕ ਆ।
ਉਹ ਮੈਂ ਵਗ ਗਿਆ ਆਪਣੇ ਭਾਈ ਦੀ ਰੋਟੀ ਫੜਾਉਣ ਯਾਰ ਖੇਤ, ਉੱਥੇ 10 ਮਿੰਟ ਮੈਨੂੰ ਲੱਗ ਗਏ।
ਅੱਛਾ।
ਤੈਨੂੰ ਪਤਾ ਖੇਤ ਦਾ ਕੰਮ ਧੰਦੇ ਇਹੋ ਜਿਹਾ ਹੁੰਦਾ ਹੈ।
ਹਾਂ ਹਾਂ ਹਾਂ।
ਤੇ ਫਿਰ ਲੈ ਆ ਜਾ, ਫਿਰ ਦੁੱਧ ਦੀ ਪੱਤੀ ਪਵਾਉਣੇ 10 ਮਿੰਟ ਬਹਿਨੇ ਆ।
ਉਹ ਨਹੀਂ ਮਾਮਾ, ਮੇਰੇ ਤਾਂ ਹੁਣ ਕਾਹਲ ਆ, ਮੈਂ ਕਦੇ ਫੇਰ ਆ ਜਾਊਂਗਾ।
ਦੋ ਸਿਗਨੇਚਰ ਖਾਦੇ, ਇੱਕ
ਚੱਲ ਜੇ ਕੋਈ ਬਾਤ
ਇੱਕ ਹੋਰ,
ਮਾਰਿਆ ਕਾਰਡ।
ਫੇਰ ਮੈਂ 10 ਮਿੰਟ ਹੋਰ
ਇੱਕ ਹੋਰ ਖਾ ਲਾ।
ਮਾਮੀ ਸੀ, ਤੇਰਾ ਆਪਦਾ ਘਰ ਹੈ, ਸਾਰਾ ਬੰਗਲਾ ਬਣਾ ਤਾਂ ਹੁਣ ਤੂੰ ਮੈਨੂੰ ਐਂ ਦੱਸ ਵੀ ਤੇਰਾ ਪੜ੍ਹਾਈ ਪੜੂਈ ਦਾ ਕਿਵੇਂ ਚੱਲਦਾ ਸਿਸਟਮ ਆ?
ਪੜ੍ਹਾਈ ਦਾ ਮਾਮਾ ਨਾ ਹੁਣ ਤੇਰਾ ਮੈਂ ਮੰਨ ਕੇ ਚੱਲ ਵੀ ਫੀਸ ਤੁਸੀਂ ਭਰਨੀ ਹੈਗੀ, ਹੁਣ ਦਾਖਲੇ ਸ਼ੁਰੂ ਹੋਣਗੇ।
ਤੇ ਤੂੰ ਫੀਸ ਮੈਨੂੰ ਦੱਸ ਦਿੰਦਾ ਹੋਵੇ, ਫੀਸ ਜਦੋਂ ਤੈਨੂੰ ਲੋੜ ਹੈ, ਤੈਨੂੰ ਕਿਹਾ ਤਾਂ ਹੈ, ਤੂੰ ਜਦੋਂ ਮਰਜ਼ੀ ਮੈਥੋਂ ਲੈ ਜਾ ਕਰ ਫੜ ਕੇ।
ਨਹੀਂ ਮਾਮਾ, ਮੈਨੂੰ ਆਪ ਨੂੰ ਔਖਾ ਜਿਹਾ ਲੱਗਦਾ।
ਭਲਾ ਤੈਥੋਂ ਹਰ ਕਿਸੇ ਹੋਵੇ, ਭਾਵੇਂ ਤੇਰੀ ਨਾਨੀ ਨੂੰ, ਮੈਨੂੰ, ਤੇਰੀ ਮਾਮੀ ਨੂੰ, ਜਿਹਨੂੰ ਮਰਜ਼ੀ ਦੱਸ ਦੇ, ਜਿੰਨਾ ਦੀ ਲੋੜ ਹੋਵੇ ਲੈ ਜਾ ਕਰ। ਓਏ ਮੈਨੂੰ ਤਾਂ ਸਹੁਰਾ ਐਂ ਲੱਗਿਆ ਰਹਿੰਦਾ ਯਾਰ, ਮੈਂ ਤਾਂ ਨਾ ਅਸਲ ਵਿੱਚ ਤੈਨੂੰ ਦੇਖਣਾ ਚਾਹੁੰਦਾ ਵੀ ਪ੍ਰਮਾਤਮਾ ਕਰੇ ਕੋਈ ਚੱਜ ਦੀ ਨੌਕਰੀ ਤੇ ਲੱਗੇ। ਹਮਾਰ ਸਾਨੂੰ ਵੀ ਐਂ ਹੋ ਜੇ ਵੀ ਯਾਰ ਸਾਡਾ ਭਾਣਜਾ, ਇੱਕ ਤਾਂ ਅੱਗੇ ਕਿਹਾ ਕਰੀਏ ਸਾਡਾ ਭਾਣਜਾ ਵੀ ਕੋਈ ਨੌਕਰੀ ਤੇ ਆ ਹੈ।
ਹਾਂ ਮਾਮਾ, ਇਹ ਵੀ ਗੱਲ ਸਹੀ ਹੈ।
ਹੋਰ
ਹੁਣ ਪਰ ਮੈਂ ਦੇਖਦਾ ਹੈ ਕਿ ਮੈਂ
ਉਧਰੋਂ ਗਾਂ ਪਿਸ਼ਾਬ ਕਰਨ ਲੱਗ ਗਈ।
ਉਹ ਕਹਿੰਦੇ ਨੇ ਵੀ ਆਹ ਅੱਗੇ ਫਰਵਰੀ ਵਿੱਚ ਵੀ ਜਾਊਗੀ ਨੌਕਰੀ ਹੈ, ਅੱਗੇ ਭਰਤੀਆਂ ਖੁੱਲਣਗੀਆਂ, ਉਦੋਂ ਮੇਰੀ ਸਲਾਹ ਜੀ ਚੱਲ ਭਰਤੀ ਦੇਖ ਲਾਂਗੇ, ਕੀ ਹੈ, ਨੌਕਰੀ ਨੌਕਰੀ ਮਿਲ ਜੇ।
ਹਾਂ, ਕਹਿੰਦੇ ਨੇ, ਮੈਂ ਵੀ ਸੁਣਿਆ। ਮੈਂ ਕਿਹਾ ਤੂੰ ਯਾਰ ਦੇਖ, ਪੈਸੇ ਪੂਸੇ ਵੱਲੋਂ ਜਿੱਥੇ ਤੇਰੇ ਮਾਮੇ ਦੀ ਲੋੜ ਪਈ, ਅੱਧੀ ਰਾਤ ਬੋਲ ਮਾਰਦੀ, ਤੈਨੂੰ ਜਵਾਬ ਜਦੋਂ ਤੈਨੂੰ ਲੋੜ।
ਉਹ ਐ ਤਾਂ ਮਾਮਾ, ਉਹ ਐ ਤਾਂ ਮਾਮਾ ਠੀਕ ਹੈ।
ਹਾਂ ਹਾਂ,
ਫਿਰ ਮਾਮਾ ਮੇਰੀ ਵੀ ਗੱਲ ਸੁਣ ਲੈ, ਮੈਂ ਵੀ ਤੇਰੇ ਕਿੰਨੇ ਕਦੇ ਭੱਜਦਾ ਨਹੀਂ, ਜਿੱਥੇ ਤੈਨੂੰ ਲੋੜ ਹੋਈ ਜਦੋਂ ਮਰਜ਼ੀ ਦੱਸ ਦੇ ਮੈਨੂੰ।
ਨਾ ਨਾ, ਮੈਨੂੰ ਪਤਾ ਭਾਣਜੇ, ਮੈਨੂੰ ਪਤਾ ਤੇਰਾ, ਤੈਨੂੰ ਕਹਿਣਾ ਮੈਂ ਤੈਨੂੰ ਹੈਂ।
ਆਰਡਰ ਆ ਗਿਆ।
ਹੁਣ ਫਿਰ ਤੂੰ ਰਹਿੰਦਾ ਨਹੀਂ?
ਮੈਂ ਵਧੀਆ, ਸਾਰੇ ਠੀਕ ਹੈ।
ਠੀਕ ਰਹਿੰਦੇ ਐ? ਸਾਰੇ ਵਧੀਆ ਨੇ, ਚਲੋ ਚੰਗਾ ਭਾਈ।
ਹਾਂ,
ਠੀਕ ਗੱਲ ਬਣੀ।
ਵੀ ਅੱਜ ਮਾਮੇ ਚੱਕਦੇ ਨੇ ਬਾਅਦ ਚ।
ਹਾਂ ਵੀ ਤੂੰ ਆ ਜਾ।
ਹਾਂ।
ਆ ਦਿਨੇ ਹੀ ਦਿਖਾ ਦੋ ਫਿਰ, ਰਾਤ ਵਾਲਾ ਰਹਿਣ ਦੇ ਸੀ। ਚਲੋ ਫਿਰ ਕਰੋ ਮਿੰਟ ਮਾਰੋ।
ਭਾਈ ਕੱਪੜੇ ਤਾਂ ਗਾਲ ਜਾ ਬਦਲ ਜਾ ਵੀ ਬਸ ਬਦਲੀ ਫਿਰ ਉਹਦੀ ਤਾਂ ਸੱਸ ਵਾਲੀ ਬਿਮਾਰ ਹੈ। ਮੈਨੂੰ ਤਾਂ ਫੋਨ ਆ ਗਿਆ।
ਹਾਂ, ਦੇਖ ਲਈ ਚਲੋ।
ਭਾਈ ਸੀ ਲੋੜ ਦਾ ਕੱਪੜੇ ਕੁਪੜੇ ਉਤਰਨੇ।
ਚਲੋ
ਉਹ ਥੋੜਾ ਥੋੜਾ ਚੱਕ ਦੀ ਕਿਤੇ।
ਹਾਂ
ਫਿਰ ਬਈ।
ਬੁੜਾ ਚੱਕ ਦੋ ਚਾਹੇ ਬੁੜੀ ਚੱਕ ਦਿਓ।
ਠੀਕ ਆ, ਵਧੀਆ ਬਈ, ਵਧੀਆ ਚੱਲੀ ਜਾਂਦਾ।
ਹਾਂ ਹਾਂ।
ਵਧੀਆ।
ਹੋਰ ਦੱਸੋ ਕੋਈ ਨਵੀਂ ਤਾਜ਼ੀ?
ਬਸ ਵਧੀਆ।
ਕੋਈ ਨਾ ਕੋਈ ਤਾਂ ਹੋਊ।
ਇੱਕ ਮਿੰਟ।
ਲਾਉਂਦੇ ਸੀ ਇਹਨਾਂ ਨੂੰ ਫੋਨ ਦਾ
ਨਾ, ਬਸ ਠੀਕ ਹੈ।
ਖੁਰਕ ਜੀ ਬੜੀ ਕਰੀ ਨਾ ਲੱਕ ਤੇ
ਅੰਦਰ ਕੇ ਬਾਹਰ।
ਨਾ।
ਕਿ ਪੈਂਟ ਤੰਗ ਆ ਗਈ, ਲੱਕ ਤੰਗ ਹੋ ਰਿਹਾ।
ਇਹ ਕੀ
ਨਾ ਨਾ।
ਹਾਂ ਹਾਂ,
ਮੈਨੂੰ ਲੱਗਦਾ।
ਉਹ ਸ਼ਰਟ ਵਿੱਚ ਕਰੀ ਸੀ।
ਚੁੱਲ੍ਹੇ ਕੋਲ ਹੀ ਲਾ ਦੋ ਗੈਸ ਤੋਂ।
ਅੱਛਾ, ਕਾਹਨੂੰ ਝੂਠ ਬੋਲਦਾ ਯਾਰ, ਸ਼ਰਟ ਤਾਂ ਹੁਣ ਵੀ
ਇਹ ਤਾਂ ਕੋਟੀ ਬਾਤੀ ਉਹ ਤੇਰੀ ਪਹਿਲੀ ਕਹਿੰਦੀ ਤੁਹਾਨੂੰ।
ਬਾਹਰ ਹੈ।
ਹਾਂ ਹਾਂ ਹਾਂ।
ਉਹ ਤੁਹਾਡੇ ਦੋਨਾਂ ਦਾ ਗੱਲ ਮੈਂ ਪਾ ਕੇ ਗੱਲ ਸੱਪ ਮੈਂ ਜੀ ਗੱਲ ਨੂੰ ਤੁਸੀਂ ਦੋਨੇ ਨੇ ਖਿੱਚੀ ਆ ਕਿੱਧਰ।
ਜਿਹੜੇ ਨਾਲ ਉਹਦੇ ਪੈਸੇ ਨਹੀਂ ਹੈਗਾ, ਫਿਰ ਇਹ ਭਾਗ ਨੂੰ ਵੀ ਮਾਂ ਉਹਦੇ ਪੈਸੇ ਨਹੀਂ ਹੈ ਗਈ ਤੇ ਮੈਂ ਉਸ ਤੋਂ ਬਾਅਦ ਕੁਝ ਕਰਨਾ ਹੋਗਾ, ਠੀਕ ਹੈ, ਉਸ ਤੋਂ ਬਾਅਦ ਵੀ ਫਿਰ ਇਹ ਆਊਗਾ, ਕਿੱਧਰੋਂ ਆਇਆ, ਕਿੱਥੇ ਗਿਆ ਸੀਗਾ, ਨਾ ਪਹਿਲਾਂ ਆਇਆ ਸੀ ਜਦੋਂ ਪੈਸੇ ਉਹਦਾ ਤੇ ਉਹ ਨਹੀਂ
ਲਓ ਜੀ, ਆਪਣੀ ਸ਼ੂਟਿੰਗ ਚੱਲਦੀ ਹੋਈ।
ਤੂੰ ਮੇਰੇ ਤਾਂ ਕਿਤੇ ਨਾ ਹੁਣ।